ਠੇਕੇ ਖੁੱਲੇ ਵਿਕੇ ਸ਼ਰਾਬ, ਬੰਦ ਪਈ ਬੱਚਿਆਂ ਦੀ ਕਿਤਾਬ। ਠੇਕੇ ਖੁੱਲੇ ਵਿਕੇ ਸ਼ਰਾਬ, ਬੰਦ ਪਈ ਬੱਚਿਆਂ ਦੀ ਕਿਤਾਬ। ਠੇਕੇ ਖੁੱਲੇ ਵਿਕੇ ਸ਼ਰਾਬ, ਬੰਦ ਪਈ ਬੱਚਿਆਂ ਦੀ ਕਿਤਾਬ।
ਲਾਕਡਾਊਨ ਖੁੱਲ੍ਹਣ ਦੇ ਬਾਵਜੂਦ IELTS ਅਤੇ ਇਮੀਗ੍ਰੇਸ਼ਨ ਸੈਂਟਰ ਨਹੀਂ ਖੋਲ੍ਹਿਆ ਗਿਆ। Moga ਵਿੱਚ ਹਜ਼ਾਰਾਂ IELTS ਅਤੇ ਇਮੀਗ੍ਰੇਸ਼ਨ ਸੈਂਟਰ ਨੇ ਸਰਕਾਰ ਵੱਲੋਂ ਇਹ ਸੰਦੇਸ਼ ਭੇਜਣ ਲਈ ਵਿਰੋਧ ਕੀਤਾ ਹੈ, ਜੇ ਕਰੋਨਾ ਬੱਸ ਹੋਟਲਾਂ ਦੇ ਅੰਦਰ ਨਹੀਂ ਫੈਲ ਸਕਦੀ ਤਾਂ ਇਹ ਸਾਡੇ ਵਿੱਦਿਅਕ ਅਦਾਰਿਆਂ ਵਿੱਚ ਵੀ ਨਹੀਂ ਫੈਲ ਸਕਦਾ। ਗੱਲਬਾਤ ਕਰਦਿਆਂ ਰਾਈਟ ਵੇ ਏਅਰਲਿੰਕਸ ਦੇ ਮਾਲਕ ਦੇਵਪ੍ਰਿਆ ਤਿਆਗੀ ਨੇ ਕਿਹਾ ਕਿ ਸਰਕਾਰ ਵੱਲੋਂ ਹੋਟਲ ਅਤੇ ਬੱਸਾਂ ਵਿੱਚ ਹਦਾਇਤਾਂ ਦਿੱਤੀਆਂ ਗਈਆਂ ਹਨ। ਬੱਸਾਂ ਨੂੰ ਵੀ ਪੂਰੇ ਸਹੀ ਢੰਗ ਨਾਲ ਲਿਜਾਣ ਦੀ ਆਗਿਆ ਹੈ, ਪਰ ਸਾਡੇ IELTS ਅਤੇ ਇਮੀਗ੍ਰੇਸ਼ਨ ਦੇ ਬੱਚਿਆਂ ਨੂੰ ਕੇਂਦਰ ਵਿੱਚ ਪੜ੍ਹਾਉਣ ਦੀ ਇਜਾਜ਼ਤ ਕਿਉਂ ਨਹੀਂ?
आज इकट्ठे होने का कारण है कि जिस तरह से IELTS पीटीई इंडस्ट्री बंद ਪਈ है, इस कोरोना अ, वैश्विक महामारी में जो सबसे ज़्यादा प्रभावित ट्रेवल इंडस्ट्री रही है और ट्रेवल इंडस्ट्री में भी IELTS पीटीई इंडस्ट्री रही है। सरकार का जो रवैया है वो ठीक नहीं है इस इंडस्ट्री के लिए। अभी होटल खोल दे देते गए हैं, रेस्टोरेंट खोल दिए, ट्रांसपोर्टेशन में बसेस स्टार्ट हो गई जहाँ सोशल डिस्टेंसिंग भी नहीं है और जहाँ अ, अ, मास्क भी अ, लोग वेयर नहीं करते हैं। अगर वहाँ कोरोना नहीं फैल सकता तो IELTS और पीटीई ट्रेनिंग सेंटर में ਕਿਵੇਂ कोरोना फैल सकता ਵਾ? और जहाँ हम पूरे सेफ्टी मेजर्स ले सकते हैं, सोशल डिस्टेंस मेंटेन कर सकते हैं, क्या अ, सरकार केवल शब्दों का खेल खेल रही है? क्या रेस्टोरेंट का नाम लिखने से या बसेस में बैठने से कोरोना खत्म हो जाएगा? अगर ऐसा है तो IELTS पीटीई ट्रेनिंग अपने नाम से रेस्टोरेंट खोलने ਨੂੰ तैयार है और बसेस में क्लास लगाने ਨੂੰ तैयार है।
आज पंजाब भर से यहाँ रोष प्रदर्शन कर रहे हो, कितने सेंटर है पंजाब में सारे?
पंजाब में तकरीबन पाँच से छः हज़ार सेंटर हैं और पूरे पंजाब से आज रोष प्रदर्शन करने ਲਈ अ, Moga शहर में काफ़ी संस्थाएं, जत्थेबंदियां इकट्ठी हुई ਨੇ ताकि सरकार के कानों तक आवाज़ पहुंचाई जा सके कि ये दोहरा रवैया बंद करो और अ, जो लाख कई लाख जो जॉब ये इंडस्ट्री प्रोवाइड करती है उसे बचाओ। अगर ये आज की तारीख में इन्होंने नहीं बचाया तो लाखों जॉब चली जाएंगी, बिजनेस खत्म हो जाएंगे और जो जीडीपी में बहुत बड़ा हिस्सेदारी ये इंडस्ट्री देती है वो ख़त्म हो जाएगी।
तो प्रशासन जिस तरह दूसरे काम खोले हुए हैं, आपने प्रशासन से मिलकर कोई बीच का रास्ता निकालने की बात नहीं की?
हमने प्रशासन को कहा है कि अ, ज़्यादातर जो IELTS पीटीई ट्रेनिंग सेंटर हैं, कैमरा लगे हुए हैं। अगर आपको ऐसा लगता है कि वहाँ सोशल डिस्टेंस मेंटेन नहीं होगा, सेफ्टी मेजर फॉलो नहीं होंगे, आप हमारे कैमरे का एक्सेस ले सकते हैं और अ, हम लोग अ, उस नोडल ऑफिसर को सारी जो इन्फॉर्मेशन देने ਨੂੰ तैयार हैगे और उसका मांग पत्र आज डीसी ऑफिस ਨੂੰ ਦੇਣ ਚੱਲੇ। उससे पहले कैप्टन अमरिंदर सिंह को और बाकी स्टेट गवर्नमेंट और सेंट्रल गवर्नमेंट ਨੂੰ ਵੀ ਆਪਾਂ ਮੰਗ ਪੱਤਰ ਦੇ ਚੁੱਕੇ ਨੇ।
ਮੈਨੂੰ ਤਾਂ ਵੀਰ ਜੀ ਇਸ ਚੀਜ਼ ਦੀ ਸਮਝ ਹੀ ਨਹੀਂ ਆਉਂਦੀ। ਮੈਂ ਤੁਹਾਡੇ ਚੈਨਲ ਦੇ ਇਸ ਮਾਧਿਅਮ ਰਾਹੀਂ ਦੁਨੀਆ ਨੂੰ ਤੇ ਸਰਕਾਰ ਨੂੰ, ਦੁਨੀਆ ਤੱਕ ਇਹ ਮੈਸੇਜ ਲਾਉਣਾ ਚਾਹੁੰਦਾ, ਸਰਕਾਰ ਤੱਕ ਇਹ ਮੈਸੇਜ ਲਾਉਣਾ ਚਾਹੁੰਦਾ ਕਿ ਜਿਸ ਜਗ੍ਹਾ ਦੇ ਉੱਤੇ ਡਿਸਪਲਿਨ, ਜਿਸ ਜਗ੍ਹਾ ਦੇ ਉੱਤੇ rules and regulations properly maintain ਹੋ ਸਕਦੇ ਆ, ਉਸ ਜਗ੍ਹਾ ਨੂੰ ਬੰਦ ਰੱਖਿਆ ਜਾ ਰਿਹਾ। ਜਿਸ ਜਗ੍ਹਾ ਦੇ ਉੱਤੇ ਕੋਈ ਰੂਲਸ ਨਹੀਂ ਚੱਲਦੇ, ਕੋਈ ਰੈਗੂਲੇਸ਼ਨਸ ਨਹੀਂ ਚੱਲਦੇ, ਕੋਈ ਐਜੂਕੇਸ਼ਨ ਲੈਵਲ ਨਹੀਂ ਸਵਾਰੀ ਦਾ, ਕੋਈ ਪੜ੍ਹਿਆ ਲਿਖਿਆ, ਕੋਈ ਅਨਪੜ੍ਹ ਚੜ੍ਹ ਰਿਹਾ, ਕਿਸੇ ਨੂੰ ਤੁਸੀਂ ਸਮਝਾ ਸਕਦੇ ਆ, ਕਿਸੇ ਨੂੰ ਨਹੀਂ ਸਮਝਾ ਸਕਦੇ। ਪਰ ਸਾਡੇ ਕੋਲੇ ਜਿਹੜਾ ਵੀ ਸਟੂਡੈਂਟ ਆਉਣਾ, ਜਿਹੜਾ ਵੀ ਬੱਚਾ ਪੜ੍ਹਨ ਆਉਣਾ, ਉਹ ਦਸ ਪਲੱਸ ਟੂ ਉਹਦੀ ਘੱਟ ਤੋਂ ਘੱਟ ਉਹਦੀ ਐਜੂਕੇਸ਼ਨ ਹੋਊਗੀ। ਜ਼ਿਆਦਾਤਰ ਗ੍ਰੈਜੂਏਟਸ ਆਉਂਦੇ ਆ। ਅਸੀਂ ਉਹਨਾਂ ਨੂੰ ਉਹਨਾਂ ਨੂੰ ਇਸ ਬਿਮਾਰੀ ਬਾਰੇ ਜਾਗਰੂਕ ਵੀ ਕਰ ਸਕਦੇ ਹਾਂ, ਅਸੀਂ ਉਹਨਾਂ ਨੂੰ ਮਾਸਕ ਪਹਿਨਣ ਲਈ ਵੀ ਕਹਿ ਸਕਦੇ ਹਾਂ, ਅਸੀਂ ਉਹਨਾਂ ਦੀ ਸੋਸ਼ਲ ਡਿਸਟੈਂਸਿੰਗ ਦਾ ਵੀ ਧਿਆਨ ਰੱਖ ਸਕਦੇ ਹਾਂ, ਅਸੀਂ ਸੈਨੀਟਾਈਜੇਸ਼ਨ ਦਾ ਵੀ ਧਿਆਨ ਰੱਖ ਸਕਦੇ ਹਾਂ। ਪਰ ਫਿਰ ਵੀ ਸਾਨੂੰ ਐਜੂਕੇਸ਼ਨ ਨੂੰ ਪਿੱਛੇ ਕਿਉਂ ਸਿੱਟਤਾ, ਇਸ ਗੱਲ ਦੀ ਮੇਰੇ ਸਮਝ 'ਚ, ਮੇਰੇ ਦਿਮਾਗ 'ਚ ਗੱਲ ਮੈਨੂੰ ਨਹੀਂ ਪਤਾ ਲੱਗ ਰਿਹਾ ਵੀ ਇਹਨੂੰ ਅਸੀਂ ਕਿਵੇਂ ਗਵਰਨਮੈਂਟ ਇਹਨੂੰ ਜਸਟੀਫਾਈ ਕਰੂਗੀ। ਦੂਸਰੀ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਇਹ ਆ ਕਿ ਦੋਸਤੋ, ਜਿਹੜੀ ਅੱਜ ਪੰਜਾਹ ਹਜ਼ਾਰ ਇੰਸਟੀਚਿਊਟ ਦੀ ਜੇ ਗੱਲ ਕਰੀਏ ਤਾਂ ਦਸ ਲੱਖ ਬੰਦਾ ਬੇਰੁਜ਼ਗਾਰ ਬੈਠਾ ਪਿਛਲੇ ਚਾਰ ਮਹੀਨਿਆਂ ਤੋਂ। ਕੀ ਗਵਰਨਮੈਂਟ ਕੋਲੇ ਸਾਡੇ ਲਈ ਕੋਈ ਪਲਾਨ ਵੀ ਹੈ? ਜੇ ਪਲਾਨ ਵੀ ਨਹੀਂ ਤਾਂ ਅਸੀਂ ਉਹਨਾਂ ਤੋਂ ਹੋਰ ਕੋਈ ਮੰਗ ਨਹੀਂ ਰੱਖਦੇ। ਅਸੀਂ ਸਿਰਫ ਇੰਨੀ ਹੀ ਮੰਗ ਰੱਖਦੇ ਹਾਂ ਵੀ ਸਾਨੂੰ ਆਪਦੇ ਲੈਵਲ ਤੇ ਆਪਦਾ ਢਿੱਡ ਪਾਲ ਲੈਣ ਦਿਓ, ਸਾਨੂੰ ਰਿਲੈਕਸੇਸ਼ਨ ਦੇ ਦਿੱਤਾ ਜਾਵੇ।
ਜੇ ਆਪਾਂ ਗੱਲ ਕਰੀਏ ਜਿਸ ਤਰੀਕੇ ਨਾਲ ਪੰਜਾਬ ਬੱਸਾਂ ਦੇ ਵਿੱਚ ਪੰਜਾਹ ਸਵਾਰੀਆਂ ਬੈਠਦੀਆਂ ਨੇ, ਕਲਾਸਰੂਮ ਦੇ ਵਿੱਚ ਗੱਲ ਕੀਤੀ ਜਾਵੇ ਜੇ ਆਮ ਦੇਖਿਆ ਜਾਂਦਾ ਤੇ ਵੀਹ ਤੋਂ ਪੱਚੀ ਬੱਚੇ ਬੈਠਦੇ ਨੇ।
ਹਾਂਜੀ,
ਕੀ ਸੋਸ਼ਲ ਡਿਸਟੈਂਸ ਬੱਸ ਦੇ ਵਿੱਚ ਜ਼ਿਆਦਾ ਜਾਂ ਕਲਾਸ?
ਮੈਂ ਉਹੀ ਗੱਲ ਤੁਹਾਨੂੰ ਦੱਸਣ ਲੱਗਿਆ ਜੀ ਵੀ ਅਸੀਂ ਕਲਾਸਰੂਮ 'ਚ ਦਸ ਬੱਚੇ ਵੀ ਕਰ ਸਕਦੇ ਹਾਂ। ਸਾਡੇ ਕੋਲੇ ਵੈਸੇ ਤਾਂ ਸਾਡੇ ਕੋਲੇ ਦਸ ਤੋਂ ਬਾਰਾਂ ਬੱਚੇ ਹੀ ਬੈਠਦੇ ਆ। ਕਲਾਸਰੂਮ ਐਡਾ ਜ਼ਿਆਦਾ ਵੱਡਾ ਹੁੰਦਾ ਕਿ ਉਹਦੇ ਵਿੱਚ ਅਸੀਂ ਪੱਚੀ ਬੱਚੇ ਵੀ ਬਿਠਾ ਸਕਦੇ ਹਾਂ, ਪਰ ਦਸ ਤੋਂ ਬਾਰਾਂ ਬੱਚੇ ਪ੍ਰੋਪਰ ਸੋਸ਼ਲ ਡਿਸਟੈਂਸ ਬਣਾ ਕੇ ਬੈਠ ਸਕਦੇ ਆ ਐਂਡ ਅਸੀਂ ਸਟੂਡੈਂਟਸ ਨੂੰ ਗਾਈਡਲਾਈਨਸ ਵੀ ਪ੍ਰੋਪਰ ਦੇ ਸਕਦੇ ਹਾਂ। ਬਟ ਗਵਰਨਮੈਂਟ ਨੇ ਸਾਨੂੰ ਹੀ ਇਗਨੋਰ ਕਿਉਂ ਕੀਤਾ, ਇਹਦੇ ਬਾਰੇ ਗਵਰਨਮੈਂਟ ਹੀ ਦੱਸ ਸਕਦੀ ਆ।
ਗੁਰਪ੍ਰਤਾਪ ਜੀ, ਜੇ ਗੱਲ ਕਰੀਏ ਪੰਜਾਬ ਦੀ ਤੇ ਪੰਜਾਬ 'ਚ ਇਸ ਵੇਲੇ ਕਿੰਨੇ IELTS Centre ਹੈਗੇ ਨੇ ਜਿਹੜੇ ਬੇਰੋਜ਼ਗਾਰ ਬੈਠੇ ਨੇ?
ਵੀਰ ਜੀ, ਜੇ ਮੈਂ ਗਿਣਤੀ ਦੀ ਗੱਲ ਕਰਾਂ ਤਾਂ ਜਿੰਨੇ ਕਿ ਸਾਡੇ ਕੋਲੇ ਅੰਕੜਾ ਤਾਂ ਪੰਜਾਹ ਹਜ਼ਾਰ IELTS Centre ਆ ਜਿਹੜਾ ਬਾਈ ਮਾਰਚ ਤੋਂ ਬਾਅਦ ਦਾ ਬੰਦ ਪਿਆ, ਹਜੇ ਤੱਕ ਉਹਨੂੰ ਸ਼ਟਰ ਚੁੱਕਣ ਦੀ ਇਜਾਜ਼ਤ ਨਹੀਂ ਮਿਲੀ। ਉਹਨਾਂ ਦਾ ਸਟਾਫ ਰੈਂਟ ਪੈ ਰਿਹਾ, ਸਟਾਫ ਦੀਆਂ ਤਨਖਾਹਾਂ ਜਾ ਰਹੀਆਂ, ਬਿਜਲੀ ਦੇ ਬਿੱਲ ਜਾ ਰਹੇ ਆ, ਪ੍ਰਾਪਰਟੀ ਟੈਕਸ ਜਾ ਰਿਹਾ ਆ, ਰੋਡ ਦੇ ਉੱਤੇ ਜਿਹੜੇ ਚੱਲ ਕੇ ਆਉਂਦੇ ਆ ਰੋਡ ਟੈਕਸ ਪੇ ਕਰ ਰਹੇ ਆ, ਡੀਜ਼ਲ ਪੈਟਰੋਲ ਦਾ ਰੇਟ ਵੱਧ ਗਿਆ ਉਹ ਅਸੀਂ ਪੇ ਕਰ ਰਹੇ ਆ, ਪਰ ਇਨਕਮ ਜ਼ੀਰੋ ਆ।
Moga ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ, S M Z News.